ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ ਰਹੂਗਾ, ਜਿਵੇਂ ਕਿ ਆਪਾਂ ਤੁਹਾਨੂੰ ਲੜੀਵਾਰ ਦੱਸਦੇ ਹਾਂ ਸੀਰੀਜ਼ ਬੁੱਲਾਂ ਦੀ ਟੌਪ ਦੇ ਵਨ ਬਾਏ ਵਨ, ਉਸੇ ਸੀਰੀਜ਼ ਨੂੰ ਅੱਗੇ ਕੰਟੀਨਿਊ ਕਰਦੇ ਹੋਏ ਅੱਜ ਜੀ ਆਪਣਾ ਬੁੱਲ ਡਬਲਯੂ ਡਬਲਯੂ ਐਸ ਦਾ ਬੁੱਲ ਰਹਿਣ ਵਾਲਾ, ਬਹੁਤ ਟੌਪ ਦਾ ਬੁੱਲ ਰਹਿਣ ਵਾਲਾ, ਠੀਕ ਆ ਜੀ, ਜਿਸ ਦੇ ਕਿ ਬੁੱਲ ਦੀ ਮਾਂ ਦਾ ਮਿਲਕ ਰਿਕਾਰਡ ਤਕਰੀਬਨ ਨੰਬਰ ਵਨ ਤੇ ਆ ਰਿਹਾ ਵਾ। ਸੋ ਡਬਲਯੂ ਡਬਲਯੂ ਐਸ ਵੱਲੋਂ, ਠੀਕ ਆ ਜੀ, ਬਹੁਤ ਹੀ ਕਾਫੀ ਮਿਲਕ ਰਿਕਾਰਡ ਦੇ ਨਾਲ ਇਸ ਬੁੱਲ ਦਾ ਨਾਂ ਨੰਬਰ ਵਨ ਤੇ ਆ ਰਿਹਾ, ਜਿਸ ਦਾ ਕਿ ਨਾਂ ਹੈ ਕਾਮਾਕਾਜੀ, ਠੀਕ ਆ ਜੀ। ਸੋ ਜਿਸ ਤਰ੍ਹਾਂ ਤੁਸੀਂ ਸਕਰੀਨ ਤੇ ਦੇਖ ਰਹੇ ਆ, ਬੁੱਲ ਦਾ ਨਾਂ ਲਿਖਿਆ ਹੋਇਆ। ਸੋ ਅੱਗੇ ਬੁੱਲ ਦੀ ਤੁਹਾਨੂੰ ਡਾਟਰ ਵੀ ਦਿਖਾਵਾਂਗੇ, ਜੋ ਬੁੱਲ ਦੇ ਡਾਟਰ ਜਾਂ ਅੱਗੇ ਬੁੱਲ ਦੀ ਮਾਂ ਪਰਫਾਰਮੈਂਸ ਕਰ ਰਹੀਆਂ, ਠੀਕ ਆ ਜੀ। ਸੋ ਸਭ ਤੋਂ ਪਹਿਲਾਂ ਤੁਸੀਂ ਦੇਖੋ ਜੀ, ਬੁੱਲ ਦੀ ਆਈਡੀ ਕੀ ਹੈ? ਸੱਤ J E zero ਉੱਨੀ ਅੱਸੀ ਇਸ ਬੁੱਲ ਦੀ ਆਈਡੀ ਹੋਗੀ। ਸੋ ਇਸ ਦੀ ਪੈਡਾਗਰੀ ਕੀ ਹੈਗੀ ਹੈ? J X Thresher cross Valentino cross Coco ਮੂ, ਠੀਕ ਹੈ ਜੀ। ਸੋ ਜਿਹੜਾ ਜੋ ਆਪਣਾ ਵੈਲੈਂਟੀਨੋ ਬੁੱਲ ਹੈ, ਠੀਕ ਹੈ ਜੀ, ਕ੍ਰਾਸ ਵਿੱਚ ਆ ਰਿਹਾ, ਇਸ ਦਾ ਕਈਆਂ ਬੁੱਲਾਂ ਦੇ ਅੱਗੇ ਵੀ ਸੀਮਨ ਵਿੱਚ ਨਾਂ ਆ ਰਿਹਾ ਵਾ। ਸੋ ਤੁਸੀਂ ਇਹ ਗੱਲ ਦਾ ਥੋੜ੍ਹਾ ਜਿਹਾ ਗੌਰ ਕਰਨੀ ਕਿ ਆਪਣੇ ਇਨ ਬਰੀਡਿੰਗ ਨਾ ਹੋ ਸਕੇ ਫਾਰਮ ਦੇ ਵਿੱਚ, ਠੀਕ ਹੈ ਜੀ। ਸੋ ਤੁਸੀਂ ਦੇਖ ਸਕਦੇ ਆ ਇਸ ਬੁੱਲ ਦਾ ਜੋ ਆਪਣਾ ਜਨਮ ਹੈਗਾ ਜੀ ਅਗਸਤ ਸੋਲਾਂ ਦੋ ਹਜ਼ਾਰ ਵੀਹ ਆ, ਠੀਕ ਆ ਜੀ। ਸੋ ਇਹ ਲੇਟੈਸਟ ਅੰਕੜੇ ਇਹਨਾਂ ਨੇ ਅਪਡੇਟ ਕੀਤੇ ਹੋਏ ਆ, ਸੋ ਬਾਈ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ, ਠੀਕ ਆ ਜੀ। ਸੋ ਤਕਰੀਬਨ ਪਿਛਲੇ ਮਹੀਨੇ ਕੀਤੇ ਅਪਡੇਟ ਇਹਨਾਂ ਨੇ। ਸੋ ਜੇ ਆਪਾਂ ਦੇਖੀਏ ਇਸ ਬੁੱਲ ਦਾ ਬੀਟਾ ਕੈਜ਼ੀਨ ਜੋ ਦੁੱਧ ਹੈਗਾ, ਮਿਲਕ A to A to ਆ ਰਿਹਾ, ਜੋ ਕਿ ਇੱਕ ਚੰਗਾ ਮਿਲਕ ਹੁੰਦਾ, ਆਸਾਨੀ ਨਾਲ ਪਚਾਇਆ ਜਾ ਸਕਦਾ। ਕਾਪਾ ਕੈਜ਼ੀਨ ਵੀ ਇਸ ਦਾ ਬੀਬੀ ਆ ਰਿਹਾ ਵਾ, ਠੀਕ ਆ ਜੀ। ਸੋ ਤੁਸੀਂ ਦੇਖ ਰਹੇ ਆ ਵੀ ਇਸ ਵਿੱਚੋਂ ਚੀਜ਼ ਤੇ ਪਨੀਰ ਜੋ ਆਪਣਾ ਨਿਕਲਦਾ ਹੁੰਦਾ, ਉਹ ਚੰਗਾ ਨਿਕਲ ਸਕਦਾ ਵਾ। ਸੋ ਜੇ ਆਪਾਂ ਇਸ ਦੀ ਮਾਂ ਦਾ ਦੇਖੀਏ ਜੀ ਮਿਲਕ ਰਿਕਾਰਡ, ਯੋਸਮਾਈਟ ਵੈਲੈਂਟੀਨੋ ਕੋਕੋਮੋ ਪੱਚੀ ਇੱਕ ਸੌ ਤੇਈ ਈਟੀ ਐਕਸੀਲੈਂਟ ਪਚਾਨਵੇਂ ਆ ਰਿਹਾ, ਠੀਕ ਹੈ ਜੀ। ਸੋ ਤੁਸੀਂ ਦੇਖ ਸਕਦੇ ਆ ਵੀ ਇੱਕ ਤਾਂ ਹੁੰਦਾ ਵੈਰੀ ਗੁੱਡ, ਵੈਰੀ ਗੁੱਡ ਤੋਂ ਉੱਪਰ ਹੁੰਦਾ ਜੀ ਐਕਸੀਲੈਂਟ, ਐਕਸੀਲੈਂਟ ਵਿੱਚ ਇਸ ਦੀ ਮਾਂ ਦਾ ਰਿਕਾਰਡ ਆ ਰਿਹਾ ਵਾ। ਸੋ ਤੁਸੀਂ ਉਸ ਦਾ ਮਾਂ ਦਾ ਮਿਲਕ ਰਿਕਾਰਡ ਦੇਖ ਸਕਦੇ ਆ ਜੀ, ਬਾਰਾਂ ਹਜ਼ਾਰ ਚਾਰ ਸੌ ਛਿਆਲੀ ਮਿਲਕ ਰਿਕਾਰਡ ਆ ਰਿਹਾ, ਜੋ ਕਿ ਸਿਰਫ ਹੀ ਉਸਨੇ ਦੋ ਸੌ ਚੁਹੱਤਰ ਦਿਨਾਂ ਵਿੱਚ ਪਰਫਾਰਮੈਂਸ ਕਰਕੇ ਦੱਸਿਆ ਵਾ, ਤਿੰਨ ਟਾਈਮ ਦੀ ਲੈਕਟੇਸ਼ਨ ਪੀਰੀਅਡ ਦੇ ਵਿੱਚ, ਠੀਕ ਹੈ ਜੀ। ਸੋ ਤੁਸੀਂ ਦੋ ਸੌ ਚੁਹੱਤਰ ਦਿਨ ਦੇ ਦੇਖ ਸਕਦੇ, ਬਹੁਤ ਘੱਟ ਦਿਨ ਹੁੰਦੇ ਆ। ਤਕਰੀਬਨ ਐਚ ਐਫ ਵੀ ਕਈ ਗਾਈਆਂ ਆਪਣੀਆਂ ਦੋ ਸੌ ਚੁਹੱਤਰ ਦਿਨਾਂ ਵਿੱਚ ਬਾਰਾਂ ਹਜ਼ਾਰ ਚਾਰ ਸੌ ਮਿਲਕ ਰਿਕਾਰਡ ਨਹੀਂ ਦਿੰਦੀਆਂ, ਠੀਕ ਹੈ ਜੀ। ਹੁਣ ਤੁਸੀਂ ਇੰਨੇ ਮਿਲਕ ਰਿਕਾਰਡ ਦੇ ਨਾਲ ਇਸ ਦੀ ਫੈਟ ਪਰਸੈਂਟੇਜ ਦੇਖੋ, ਚਾਰ ਪੁਆਇੰਟ ਨੌ ਆ ਰਹੀ ਹੈ, ਤਕਰੀਬਨ ਪੰਜ ਦੇ ਆਸ-ਪਾਸ ਆ ਰਹੀ ਹੈ, ਪੰਜ ਹੀ ਮੰਨ ਕੇ ਚੱਲੋ, ਠੀਕ ਹੈ ਜੀ। ਸੋ ਇਸ ਇੰਨੇ ਮਿਲਕ ਰਿਕਾਰਡ ਦੇ ਨਾਲ ਫੈਟ ਬਹੁਤ ਵਧੀਆ ਆ ਰਹੀ ਆ। ਸੋ ਜੇ ਆਪਾਂ ਦੇਖੀਏ ਬਾਰਾਂ ਹਜ਼ਾਰ ਚਾਰ ਸੌ ਛਿਆਲੀ ਮਿਲਕ ਰਿਕਾਰਡ ਵੀ ਇੱਕ ਸਾਲ ਦਾ ਦੋ ਸੌ ਚੁਹੱਤਰ ਦਿਨਾਂ ਦਾ ਕਿੰਨਾ ਬਣਦਾ ਵਾ ਇੱਕ ਦਿਨ ਦੀ ਔਸਤ, ਤਾਂ ਤਕਰੀਬਨ ਪੰਤਾਲੀ ਲੀਟਰ ਔਸਤ ਬਣ ਰਹੀ ਹੈ ਇੱਕ ਦਿਨ ਦੀ, ਜੋ ਕਿ ਬਹੁਤ ਹੀ ਵਧੀਆ ਔਸਤ ਆ ਰਹੀ ਹੈ। ਮਤਲਬ ਕਿ ਤਾਂਹੀਓ ਆਪਾਂ ਕਹਿ ਰਹੇ ਵੀ ਨੰਬਰ ਵਨ ਮਿਲਕ ਰਿਕਾਰਡ ਦੇ ਆਧਾਰ ਤੇ ਇਸ ਬੁੱਲ ਦਾ ਨਾਂ ਆ ਰਿਹਾ ਵਾ, ਠੀਕ ਆ ਜੀ। ਸੋ ਜੇ ਮਟਰਨਲ ਗ੍ਰੈਂਡ ਸਾਇਰਸ ਦਾ ਦੇਖੀਏ ਕੀ ਨਾਂ, ਆਲ ਲੈਨਸਸ ਲੋਕਿਊ ਵੈਲੈਂਟੀਨੋ ਈਟੀ, ਠੀਕ ਆ ਜੀ।
ਸੋ ਅੱਗੇ ਜੋ ਇਸ ਬੁੱਲ ਦੀਆਂ ਡਾਟਰਸ ਪਰਫਾਰਮੈਂਸ ਕਰ ਰਹੀਆਂ ਨੇ, ਉਹਨਾਂ ਦਾ ਮਿਲਕ ਰਿਕਾਰਡ ਤਿਰਾਨਵੇਂ ਸੌ ਪੱਚੀ ਆ ਰਿਹਾ ਵਾ, ਠੀਕ ਆ ਜੀ। ਸੋ ਉਹ ਵੀ ਚੰਗਾ ਮਿਲਕ ਰਿਕਾਰਡ ਕਰ ਰਹੀਆਂ। ਪਹਿਲੇ ਪਹਿਲੇ ਜੋ ਆਪਣੇ ਸੂਏ, ਉਹਨਾਂ ਦਾ ਮਿਲਕ ਰਿਕਾਰਡ ਇੰਨਾ ਆ ਰਿਹਾ ਤਿਰਾਨਵੇਂ ਸੌ ਪੱਚੀ। ਜਿਵੇਂ ਜਿਵੇਂ ਉਹ ਅੱਗੇ ਵਧਣਗੀਆਂ, ਦੂਜੇ, ਤੀਜੇ, ਚੌਥੇ ਸੂਏ ਤੱਕ ਜਾਣਗੀਆਂ, ਉਹਨਾਂ ਦਾ ਮਿਲਕ ਇੰਪਰੂਵਮੈਂਟ ਹੁੰਦਾ ਰਹੂਗਾ, ਕਿਉਂਕਿ ਇਹ ਜੋ ਆਪਣਾ ਬੁੱਲ ਆ ਅੱਗੇ ਮਿਲਕ ਵਿੱਚ ਬਹੁਤ ਜ਼ਿਆਦਾ ਇੰਪਰੂਵਮੈਂਟ ਕਰ ਰਿਹਾ, ਠੀਕ ਆ। ਸੋ ਉਹਨਾਂ ਦੀ ਵੀ ਫੈਟ ਤਕਰੀਬਨ ਚਾਰ ਪੁਆਇੰਟ ਨੱਬੇ ਜੋ ਕਿ ਪੰਜ ਆ ਰਹੀ ਆ, ਜੋ ਕਿ ਇੱਕ ਚੰਗੀ ਫੈਟ ਆ ਰਹੀ ਹੈ, ਠੀਕ ਆ ਜੀ। ਸੋ ਜੇ ਆਪਾਂ J P I score ਦੇਖੀਏ, ਇਸ ਦਾ ਇੱਕ ਸੌ ਪੱਚੀ ਆ ਰਿਹਾ ਵਾ, ਜੋ ਕਿ ਕਾਫੀ ਚੰਗਾ ਸਕੋਰ ਆ। ਜਿਸ ਤਰ੍ਹਾਂ ਆਪਣੇ ਐਚ ਐਫ ਵਿੱਚ T P I score ਹੁੰਦਾ, ਟੋਟਲ ਪਰਫਾਰਮੈਂਸ ਇੰਡੈਕਸ, ਠੀਕ ਆ ਜੀ, ਉਸੇ ਤਰ੍ਹਾਂ ਜਰਸੀ ਬੁੱਲ ਵਿੱਚ J P I score ਹੁੰਦਾ ਵਾ, ਜਰਸੀ ਪਰਫਾਰਮੈਂਸ ਇੰਡੈਕਸ। ਇਹ ਸਾਰੇ ਸਰੀਰ ਦੇ ਅੰਕੜੇ ਹੁੰਦੇ ਆ ਇਹਦੇ ਵਿੱਚ, ਜਿਵੇਂ ਪੈਰਾਂ ਦਾ ਸਕੋਰ, ਲੇਵੇ ਦਾ ਸਕੋਰ, ਸਰੀਰ ਦੀ ਬਣਤਰ, ਸਰੀਰ ਦਾ ਢਾਂਚਾ, ਉਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਇੱਕ J P I score ਤਿਆਰ ਕੀਤਾ ਜਾਂਦਾ ਵਾ, ਜੋ ਕਿ ਇਸ ਬੁੱਲ ਦਾ ਕਾਫੀ ਚੰਗਾ ਆ ਰਿਹਾ, ਇੱਕ ਸੌ ਪੱਚੀ ਆ ਰਿਹਾ, ਠੀਕ ਆ ਜੀ। ਸੋ ਇਸ ਤੋਂ ਅੱਗੇ ਤੁਸੀਂ ਦੇਖੋ ਮਿਲਕ ਪੀਟੀਏ ਮਿਲਕ ਇੰਪਰੂਵਮੈਂਟ ਨੌ ਸੌ ਚਾਲੀ ਐਲਬੀਐਸ ਕਰ ਰਿਹਾ, ਠੀਕ ਆ। ਸੋ ਤਕਰੀਬਨ ਨੌ ਸੌ ਚਾਲੀ ਦੇ ਨਾਲ ਆਪਣਾ ਸਾਢੇ ਚਾਰ ਸੌ, ਪੰਜ ਸੌ ਦੇ ਇਰਦ ਗਿਰਦ ਕਿਲੋਗ੍ਰਾਮ ਆਪਾਂ ਨੂੰ ਵਧਾ ਕੇ ਦੇ ਰਿਹਾ। ਜਿਵੇਂ ਕਿ ਤੁਹਾਨੂੰ ਦੱਸਿਆ, ਮਿਲਕ ਇੰਪਰੂਵਮੈਂਟ ਕਾਫੀ ਜ਼ਿਆਦਾ ਕਰ ਰਿਹਾ, ਬਹੁਤ ਵਧੀਆ ਇੰਪਰੂਵਮੈਂਟ ਕਰ ਰਿਹਾ, ਠੀਕ ਹੈ ਜੀ। ਸੋ ਇਸ ਦੇ ਨਾਲ ਨਾਲ ਪ੍ਰੋਟੀਨ ਵਿੱਚ ਵੀ ਇੰਪਰੂਵਮੈਂਟ ਕਰ ਰਿਹਾ ਉੱਨੀ, ਠੀਕ ਆ ਜੀ। ਐਲਬੀਐਸ ਫੈਟ ਵਿੱਚ ਵੀ ਆਪਣਾ ਕਰ ਰਿਹਾ ਜੀ, ਪਰ ਆਪਣਾ ਅੱਗੇ ਵਾਧਾ ਕਰ ਰਿਹਾ, ਠੀਕ ਆ ਜੀ। ਸੋ ਇਹ ਸਾਰੀਆਂ ਨੌ ਸੌ ਇੱਕੀ ਜੋ ਇਹਨਾਂ ਦੀ ਅੱਗੇ ਡਾਟਰ ਪਰਫਾਰਮੈਂਸ ਕਰ ਰਹੀਆਂ ਇਸ ਬੁੱਲ ਦੀਆਂ, ਕਾਮਾਕਾਜੀ ਦੀਆਂ, ਉਹਨਾਂ ਦੇ ਅੰਕੜੇ ਲਏ ਹੋਏ ਆ, ਜੋ ਕਿ ਇੱਕ ਸੌ ਤਿੰਨ ਫਾਰਮ ਵਿੱਚ ਪਰਫਾਰਮੈਂਸ ਕਰ ਰਹੀਆਂ ਨੇ, ਠੀਕ ਆ। ਇਸ ਤੋਂ ਅੱਗੇ ਆਪਣਾ ਪੀਟੀ ਟਾਈਪ ਸਕੋਰ ਦੇਖ ਸਕਦੇ ਹਾਂ, ਜੋ ਕਿ ਬਹੁਤ ਵਧੀਆ ਪਲੱਸ ਵਿੱਚ ਆ ਰਿਹਾ, ਇੱਕ ਪੁਆਇੰਟ ਤੀਹ ਆ ਰਿਹਾ, ਠੀਕ ਆ ਜੀ, ਜੋ ਕਿ ਇੱਕ ਵਧੀਆ ਸਕੋਰ ਹੁੰਦਾ ਵਾ। ਇਹ ਵੀ ਸਰੀਰ ਦੇ ਸਾਰੇ ਉਹਨਾਂ ਦੇ ਢਾਂਚਿਆਂ ਦਾ ਲਿਆ ਹੁੰਦਾ ਵਾ, ਸਰੀਰ ਦੀ ਬਣਤਰ ਨੂੰ ਵੇਖਦੇ ਹੋਏ ਇੱਕ ਪੀਟੀਏ ਟਾਈਪ ਵੀ ਤਿਆਰ ਕੀਤਾ ਜਾਂਦਾ, ਠੀਕ ਆ। ਇਸ ਤੋਂ ਅੱਗੇ ਆ ਗਿਆ ਜਰਸੀ ਅੰਡਰ ਇੰਡੈਕਸ ਹੋ ਗਿਆ ਜੀ ਉੱਨੀ ਪੁਆਇੰਟ ਵੀਹ, ਜੋ ਕਿ ਆਪਣਾ ਇਸ ਦੇ ਲੇਵੇ ਦਾ ਸਕੋਰ ਹੁੰਦਾ। ਇਸ ਵਿੱਚ ਇਹ ਬਹੁਤ ਜ਼ਿਆਦਾ ਪਲੱਸ ਵਿੱਚ ਸਕੋਰ ਆ ਰਿਹਾ। ਤੁਸੀਂ ਦੇਖਣਾ ਇਸ ਤੋਂ ਜੋ ਆਪਣੇ ਪਿਛਲੇ ਇਸ ਬੁੱਲ ਦੇ ਜੋ ਅੱਜ ਤੋਂ ਇੱਕ ਜਾਂ ਦੋ ਸਾਲ ਪੁਰਾਣੇ ਡਾਟਾ ਅਪਡੇਟ ਕੀਤਾ ਹੋਇਆ, ਉਸ ਵਿੱਚ ਇਸ ਦਾ ਜਰਸੀ ਅੰਡਰ ਇੰਡੈਕਸ ਦਸ ਆ ਰਿਹਾ ਸੀਗਾ। ਸੋ ਤੁਸੀਂ ਦੇਖ ਸਕਦੇ ਆ ਦੋ ਸਾਲਾਂ ਬਾਅਦ ਉਸ ਦੇ ਜਰਸੀ ਅੰਡਰ ਇੰਡੈਕਸ ਵਿੱਚ, ਲੇਵੇ ਵਿੱਚ ਕਿੰਨੀ ਜ਼ਿਆਦਾ ਆਪਣੀ ਵਾਧਾ ਆ ਰਿਹਾ, ਠੀਕ ਆ ਜੀ, ਕਿੰਨੀ ਜ਼ਿਆਦਾ ਇੰਪਰੂਵਮੈਂਟ ਆ ਰਹੀ ਹੈ। ਦਸ ਤੋਂ ਤਕਰੀਬਨ ਦੁੱਗਣਾ ਹੋ ਗਿਆ, ਉੱਨੀ ਪੁਆਇੰਟ ਵੀਹ। ਸੋ ਤੁਸੀਂ ਦੇਖ ਸਕਦੇ ਆ ਲੇਵੇ ਵਿੱਚ ਬਹੁਤ ਜ਼ਿਆਦਾ ਉਸ ਦੀ ਇੰਪਰੂਵਮੈਂਟ ਆ ਰਹੀ ਆ। ਇਸ ਵਿੱਚ ਸਾਰਾ ਕੁਝ ਆ ਜਾਂਦਾ, ਲੇਵੇ ਦੀ ਬਣਤਰ, ਅੰਡਰ ਦੀ ਡੈਪਥ, ਅੰਡਰ ਦੀ ਕਲੈਫਟ, ਸਾਰਾ ਕੁਝ ਆ ਜਾਂਦਾ, ਜੋ ਕਿ ਇਸ ਦਾ ਸਕੋਰ ਬਹੁਤ ਹੀ ਜ਼ਿਆਦਾ ਚੰਗਾ ਸਕੋਰ ਆ ਰਿਹਾ ਉੱਨੀ ਪੁਆਇੰਟ ਵੀਹ, ਠੀਕ ਆ ਜੀ। ਸੋ ਇਹ ਇੱਕ ਸੌ ਸਤਾਹਠ ਇਹਨਾਂ ਨੇ ਡੀ ਟੀ ਆਰ ਐਸ ਲਿਖਿਆ, ਇੱਕ ਸੌ ਸਤਾਹਠ ਡਾਟਰਸ ਦਾ ਲਿਆ ਇਹਨਾਂ ਨੇ ਅੰਕੜਾ, ਉਣੰਜਾ ਜੋ ਅੱਗੇ ਕਰ ਰਹੀਆਂ ਨੇ ਫਾਰਮਾਂ ਵਿੱਚ ਪਰਫਾਰਮੈਂਸ। ਹੁਣ ਜੇ ਆਪਾਂ ਇਸ ਤੋਂ ਅੱਗੇ ਡੀ ਪੀ ਆਰ ਸਕੋਰ check ਕਰੀਏ, ਮਾਈਨਸ ਜ਼ੀਰੋ ਪੁਆਇੰਟ ਆ ਰਿਹਾ ਵਾ ਆ ਰਿਹਾ ਵਾ ਜੋ ਕਿ ਥੋੜ੍ਹਾ ਜਿਹਾ ਮਾਈਨਸ ਵਿੱਚ ਹੈ, ਬਟ ਜੇ ਆਪਾਂ ਉਸ ਨੂੰ ਚੰਗੀ ਫੀਡ ਜਾਂ ਨਿਊਟ੍ਰੀਸ਼ਨ ਦੇਵਾਂਗੇ ਬਿਲਕੁਲ ਸਹੀ ਡਾਈਟ ਪਲਾਨ ਦੇ ਨਾਲ, ਤਾਂ ਉਸ ਦਾ ਪਹਿਲੇ ਜਾਂ ਦੂਜੇ ਏ ਆਈ ਤੇ ਉਹ ਪੋਜ਼ੀਟਿਵ ਹੋ ਸਕਦੀ ਹੈ, ਠੀਕ ਹੈ ਜੀ। ਇਸ ਤੋਂ ਅੱਗੇ ਐਚ ਸੀ ਆਰ ਬਹੁਤ ਵਧੀਆ ਪਲੱਸ ਵਿੱਚ ਆ ਰਿਹਾ, ਇੱਕ ਪੁਆਇੰਟ ਦੋ ਆ ਰਿਹਾ, ਜੋ ਕਿ ਇੱਕ ਬਹੁਤ ਵਧੀਆ ਸਕੋਰ ਆ ਰਿਹਾ, ਠੀਕ ਹੈ ਜੀ। ਮਤਲਬ ਕਿ ਜੋ ਜਿਸ ਵਕਤ ਉਹ ਹੀਫਰ ਹੋਊਗੀ, ਪਹਿਲੇ ਟਾਈਮ ਉਸਨੇ ਏ ਆਈ ਕਰਵਾਉਣ ਲਈ ਤਿਆਰ ਹੋਊਗੀ, ਉਸ ਵਕਤ ਉਹਦਾ ਸਕੋਰ ਕਾਫੀ ਚੰਗਾ ਆ ਰਿਹਾ ਇੱਕ ਪੁਆਇੰਟ ਦੋ। ਸੋ ਉਸ ਵਕਤ ਉਹ ਏ ਆਈ ਆਸਾਨੀ ਨਾਲ ਕਰ ਸਕਦੇ ਆਪਾਂ ਪੋਜ਼ੀਟਿਵ, ਠੀਕ ਹੈ ਜੀ। ਸੋ ਇਸ ਤੋਂ ਅੱਗੇ ਸੀ ਸੀ ਆਰ ਆ ਰਿਹਾ, ਉਹ ਥੋੜ੍ਹਾ ਜਿਹਾ ਮਾਈਨਸ ਵਿੱਚ ਆ ਰਿਹਾ, ਬਹੁਤ ਜ਼ਿਆਦਾ ਨਹੀਂਗਾ। ਜਦੋਂ ਅੱਗੇ ਜਾ ਕੇ ਕਾਊ ਬਣ ਜੂਗੀ, ਉਸ ਵਕਤ ਉਸਦਾ ਸੀ ਸੀ ਆਰ ਜੋ ਹੋਊਗਾ, ਕਨਸੈਪਸ਼ਨ ਰੇਟ, ਥੋੜ੍ਹਾ ਜਿਹਾ ਮਾਈਨਸ ਵਿੱਚ ਆ ਰਿਹਾ, ਠੀਕ ਹੈ ਜੀ। ਇਸ ਤੋਂ ਅੱਗੇ ਐਸ ਸੀ ਆਰ ਆ ਗਿਆ ਜੀ, ਇੱਕ ਪੁਆਇੰਟ ਇੱਕ ਹੋ ਗਿਆ। ਇਸ ਦਾ ਮਤਲਬ ਹੁੰਦਾ ਜੀ ਸਾਇਰ ਕਨਸੈਪਸ਼ਨ ਰੇਟ, ਠੀਕ ਆ ਜੀ। ਜੋ ਆਪਣਾ ਇਹ ਬੁੱਲ ਆ ਕਾਮਾਕਾਜ਼ੀ ਬੁੱਲ, ਬਈ ਇਸ ਦਾ ਜੋ ਸਪਰਮ ਆ, ਅੱਗੇ ਉਸ ਦੀ ਕਿੰਨੀ ਕਨਸੈਪਸ਼ਨ ਰੇਟ ਆ ਕਿ ਉਹ ਅੱਗੇ ਜਾ ਕੇ ਆਪਣੇ ਜੋ ਗਾਂ ਦੇ ਆਪਾਂ ਕਰਾਉਣਾ ਹੁੰਦਾ ਵਾ, ਵੀ ਉਹ ਕਿੰਨੇ ਪਰਸੈਂਟ ਚਾਂਸ ਹੁੰਦੇ ਆ ਵੀ ਗਰਭ ਧਾਰਨ ਗਾਂ ਕਰ ਸਕਦੀ ਆਸਾਨੀ ਨਾਲ। ਵੀ ਕਈ ਵਾਰ ਸਪਰਮ ਕਾਊਂਟ ਘੱਟ ਹੋਣ ਦੇ ਕਾਰਨ ਬਈ ਉਹ ਆਪਣਾ ਵਾਸ਼ ਆਊਟ ਹੋ ਜਾਂਦਾ, ਠੀਕ ਆ ਜੀ। ਸੋ ਆਪਣਾ ਬੱਚਾ ਬਈ ਨਹੀਂ ਗਰਭ ਧਾਰਨ ਕਰਦੀ ਗਾਂ, ਠੀਕ ਆ ਜੀ। ਸੋ ਇਹ ਸਕੋਰ ਜੋ ਹੁੰਦਾ, ਇਹ ਜ਼ੀਰੋ ਤੋਂ ਲੈ ਕੇ ਤਕਰੀਬਨ ਤਿੰਨ ਦੇ ਵਿੱਚ ਵਿੱਚ ਹੋਣਾ ਚਾਹੀਦਾ ਵਾ, ਮਾਈਨਸ ਵਿੱਚ ਨਹੀਂ ਜਾਣਾ ਚਾਹੀਦਾ। ਜੇ ਮਾਈਨਸ ਵਿੱਚ ਚਲਾ ਜਾਂਦਾ ਵਾ ਤਾਂ ਬਿਲਕੁਲ ਚਾਂਸ ਨਹੀਂ ਹੁੰਦੇ ਕਿ ਵੀ ਬੱਚਾ ਆਪਣਾ ਹੋ ਸਕਦਾ ਵਾ। ਜਿੰਨਾ ਇਹ ਸਕੋਰ ਪਲੱਸ ਵਿੱਚ ਹੋਊਗਾ, ਓਨਾ ਚੰਗਾ ਹੁੰਦਾ ਵਾ। ਇਹ ਤਾਂ ਆਪਣਾ ਇੱਕ ਪੁਆਇੰਟ ਇੱਕ ਆ ਰਿਹਾ ਸਕੋਰ, ਜੋ ਕਿ ਇੱਕ ਕਾਫੀ ਚੰਗਾ ਸਕੋਰ ਮੰਨਿਆ ਜਾ ਸਕਦਾ, ਠੀਕ ਹੈ ਜੀ। ਇਸ ਤੋਂ ਅੱਗੇ ਤੁਸੀਂ ਦੇਖ ਸਕਦੇ ਹੋ ਜੈਸਟੇਸ਼ਨ ਲੈਂਥ ਇੱਕ ਪੁਆਇੰਟ ਅੱਠ ਹੋ ਗਈ। ਪ੍ਰੋਡਕਟਿਵ ਵਾਲਾ ਵੀ ਦੇਖੋ ਜੀ, ਕਾਫੀ ਚੰਗੀ ਆ ਰਹੀ ਹੈ, ਤਿੰਨ ਪੁਆਇੰਟ ਜ਼ੀਰੋ ਆ ਰਿਹਾ ਵਾ। ਲਿਵਾਬਿਲਟੀ ਵੀ ਇਸ ਦੀ ਪਲੱਸ ਵਿੱਚ ਆ ਰਿਹਾ ਵਾ, ਠੀਕ ਆ ਜੀ। ਸੋ ਆਪਣੇ ਸਾਰੇ ਦੇਖ ਸਕਦੇ ਆ, ਸੋਮੈਟਿਕ ਸੈੱਲ ਸਕੋਰ ਵੀ ਇਸ ਦਾ ਦੋ ਪੁਆਇੰਟ ਸੱਤ ਦੋ ਹੀ ਆ ਰਿਹਾ, ਜੋ ਕਿ ਇੱਕ ਕਾਫੀ ਚੰਗਾ ਸਕੋਰ ਆ। ਇਹ ਜਿੰਨਾ ਘੱਟ ਤੋਂ ਘੱਟ ਹੋਵੇ ਉਨਾ ਵਧੀਆ ਹੁੰਦਾ। ਇਹ ਤਿੰਨ ਤੋਂ ਥੱਲੇ ਥੱਲੇ ਰਹਿਣਾ ਜ਼ਰੂ ਬਹੁਤ ਜ਼ਰੂਰੀ ਹੈ, ਠੀਕ ਆ ਜੀ। ਇਹ ਜੇ ਜਿੰਨਾ ਵੱਧ ਹੋਵੇ ਉਨਾ ਇਹ ਲੇਵੇ ਦੀਆਂ ਦਿੱਕਤਾਂ ਹੁੰਦੀਆਂ, ਜਿਵੇਂ ਮਸਟਾਈਟਸ ਵਗੈਰਾ ਜਾਂ ਹੋਰ ਕੁਛ ਵੀ, ਉਹਨਾਂ ਨੂੰ ਇੰਡੀਕੇਟਰ ਕਰਦਾ ਵਾ, ਠੀਕ ਆ। ਸੋ ਇਸ ਦਾ ਦੋ ਪੁਆਇੰਟ ਸੱਤ ਦੋ ਆ, ਜੋ ਕਿ ਇੱਕ ਚੰਗਾ। ਇਸ ਤੋਂ ਅੱਗੇ ਤੁਸੀਂ ਸਾਰਾ ਸਰੀਰ ਦਾ ਦੇਖ ਸਕਦੇ ਹੋ, structure, strength, dairy form, rump width. ਸੋ ਇਹ ਤਕਰੀਬਨ ਸਾਰੇ ਸਕੋਰ ਇਸ ਦੇ ਪਲੱਸ ਵਿੱਚ ਨੇ। ਸੋ ਤੁਸੀਂ ਅਡਰ ਦਾ ਸਕੋਰ ਵੀ ਦੇਖ ਸਕਦੇ ਆ, rear udder hard height, rear udder width, udder ਦੀ ਕਲੈਫਟ। ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਵੀ ਅਡਰ ਦਾ ਤਾਂ ਕਾਫੀ ਇੰਪਰੂਵਮੈਂਟ ਕਰ ਰਿਹਾ ਇਹ ਬੁੱਲ। ਬਈ ਲੇਵੇ ਵੱਲੋਂ ਤਾਂ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਇਸ ਬੁੱਲ ਨੂੰ ਦੀਆਂ ਅੱਗੇ ਵੱਛੀਆਂ ਉਹਨਾਂ ਨੂੰ ਨਹੀਂ ਆਊਗੀ, ਠੀਕ ਆ ਜੀ। ਸੋ ਇਹ ਇਸ ਦਾ ਸਾਰੇ ਸਰੀਰ ਦਾ ਢਾਂਚਾ ਹੋ ਗਿਆ। ਸੋ ਤੁਹਾਨੂੰ ਆਪਾਂ ਇਸ ਬੁੱਲ ਦੀਆਂ ਵੱਛੀਆਂ ਤੇ ਅੱਗੇ ਗਾਂ ਦੀ ਫੋਟੋ ਵੀ ਸ਼ੇਅਰ ਕਰ ਦਿਆਂਗੇ, ਠੀਕ ਆ ਜੀ। ਸੋ ਇਹ ਸੀ ਆਪਣਾ ਅੱਜ ਦਾ ਬੁੱਲ ਕਾਮਾਕਾਜੀ, ਜੋ ਕਿ ਜਿਸ ਦੀ ਮਾਂ ਦਾ ਮਿਲਕ ਰਿਕਾਰਡ ਤਕਰੀਬਨ ਪੰਤਾਲੀ ਤੋਂ ਛਿਆਲੀ ਲੀਟਰ ਆ ਰਿਹਾ। ਸੋ ਅੱਗੇ ਜੋ ਇਸ ਦੀਆਂ ਵੱਛੀਆਂ ਵਾ ਪਰਫਾਰਮੈਂਸ ਕਰ ਰਹੀਆਂ ਨੇ ਪਹਿਲੇ ਸੂਏ ਜਾਂ ਦੂਜੇ ਸੂਏ, ਉਹਨਾਂ ਦਾ ਵੀ ਮਿਲਕ ਰਿਕਾਰਡ ਤਕਰੀਬਨ ਤੀਹ ਲੀਟਰ ਦੇ ਇਰਦ ਗਿਰਦ ਆ ਰਿਹਾ ਵਾ, ਠੀਕ ਆ ਜੀ। ਸੋ ਇਹ ਸੀ ਆਪਣਾ ਅੱਜ ਬੁੱਲ ਕਾਮਾਕਾਜੀ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।